ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਰੈਸਪੀ ਸ਼ੇਅਰ ਕਰ ਰਹੀ ਹਾਂ, ਉਹ ਹੈ ਜੀ ਪੰਜੀਰੀ ਲੱਡੂ ਦੀ। ਤੇ ਲੱਡੂ ਬਹੁਤ ਹੀ ਟੇਸਟੀ ਬਣਦੇ ਆ, ਬਹੁਤ ਹੀ ਆਸਾਨ ਹੈ ਬਣਾਉਣੇ ਤੇ ਲੰਬੇ ਟਾਈਮ ਤੱਕ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਇਸ ਦੇ ਲਈ ਸਭ ਤੋਂ ਪਹਿਲਾਂ ਮੈਂ ਡਰਾਈ ਰੋਸਟ ਕਰ ਰਹੀ ਹਾਂ ਜੀ ਮਖਾਨਿਆਂ ਨੂੰ। ਇਹ ਇੱਕ ਕੌਲੀ ਦੇ ਕਰੀਬ ਹੈਗੇ ਆ, ਚਾਰ ਪੰਜ ਮਿੰਟ ਲੱਗਦਾ। ਇਸ ਤਰ੍ਹਾਂ ਕਰੰਚੀ ਹੋਣ ਤੱਕ ਤੁਸੀਂ ਇਹਨਾਂ ਨੂੰ ਡਰਾਈ ਰੋਸਟ ਕਰ ਲੈਣਾ ਵਾ। ਤੇ ਇਹ ਆਪਸ਼ਨਲ ਹੈਗੇ ਆ, ਤੁਸੀਂ ਕੋਈ ਵੀ ਚੀਜ਼ ਇਹਦੇ ਵਿੱਚ ਸਕਿਪ ਕਰਨੀ ਚਾਹੋ ਕਰ ਸਕਦੇ ਹੋ। ਇਸ ਦੇ ਬਾਅਦ ਮਗਜ ਲੈ ਰਹੀ ਹਾਂ ਜੀ ਮੈਂ, ਇਹ ਤਿੰਨੇ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਨਾ ਇਹਨਾਂ ਨੂੰ ਵੀ ਡਰਾਈ ਰੋਸਟ ਕਰ ਰਹੀ ਹਾਂ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਬੈਲੈਂਸ ਹੋ ਜਾਂਦਾ ਹੈ ਠੰਡੀਆਂ ਤੇ ਗਰਮ ਚੀਜ਼ਾਂ ਦਾ, ਨਹੀਂ ਤਾਂ ਇਹ ਬਹੁਤ ਜ਼ਿਆਦਾ ਗਰਮੀ ਕਰ ਜਾਂਦੇ ਆ ਬਾਡੀ ਦੇ ਵਿੱਚ। ਤੇ ਇਹਨਾਂ ਨੂੰ ਅਸੀਂ ਦੋ ਕੁ ਮਿੰਟ ਲਈ ਡਰਾਈ ਰੋਸਟ ਕਰ ਲਿਆ। ਇਸ ਦੇ ਬਾਅਦ ਆਪਾਂ ਇਹਦੇ ਵਿੱਚ ਡਰਾਈ ਰੋਸਟ ਕਰਾਂਗੇ ਖਸਖਸ ਨੂੰ। ਤੁਸੀਂ ਚਾਹੋ ਤਾਂ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਭੁੰਨ ਕੇ ਵੀ ਐਡ ਕਰ ਸਕਦੇ ਹੋ, ਪਰ ਡਰਾਈ ਰੋਸਟ ਦੇ ਨਾਲ ਟੇਸਟ ਮੈਨੂੰ ਲੱਗਦਾ ਜ਼ਿਆਦਾ ਵਧੀਆ ਹੁੰਦਾ ਵਾ। ਫਿਰ ਮੈਂ ਇੱਕ ਚਮਚ ਦੇ ਕਰੀਬ ਕਾਲੀ ਮਿਰਚ ਤੇ ਦੋ ਚਮਚ ਦੇ ਕਰੀਬ ਸੌਂਫ ਲਈ ਆ। ਸੌਂਫ ਪਹਿਲਾਂ ਮੈਂ ਥੋੜ੍ਹੀ ਐਡ ਕੀਤੀ ਸੀ, ਫਿਰ ਥੋੜ੍ਹੀ ਹੋਰ ਐਡ ਕਰ ਦਿੱਤੀ ਆ, ਜ਼ਿਆਦਾ ਵੀ ਨਾ ਕਰਿਓ। ਤੇ ਇਹਨੂੰ ਵੀ ਅਸੀਂ ਹਲਕਾ ਜਿਹਾ ਭੁੰਨ ਲਵਾਂਗੇ ਤੇ ਫਿਰ ਆਪਾਂ ਇਹਨੂੰ ਥਾਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਇਸ ਦੇ ਬਾਅਦ ਮੈਂ ਕੁਝ ਡਰਾਈ ਫਰੂਟਸ ਲਏ ਆ। ਡਰਾਈ ਫਰੂਟਸ ਦੇ ਵਿੱਚ ਬਦਾਮ, ਅਖਰੋਟ ਤੇ ਕਿਸ਼ਮਿਸ਼ ਲਈ ਆ। ਇਹਨਾਂ ਨੂੰ ਮੈਂ ਇਦਾਂ ਹੀ ਕੱਟ ਰਹੀ ਹਾਂ। ਜੇ ਤੁਸੀਂ ਇਹਨਾਂ ਨੂੰ ਮਿਕਸੀ ਜਾਰ 'ਚ ਗ੍ਰਾਈਂਡ ਕਰਨਾ ਚਾਹੋ ਤਾਂ ਇਹਨਾਂ ਨੂੰ ਹਲਕਾ ਜਿਹਾ ਪਹਿਲਾਂ ਡਰਾਈ ਰੋਸਟ ਕਰ ਲਿਓ, ਪਰ ਮੈਂ ਇਦਾਂ ਹੀ ਇਹਨਾਂ ਨੂੰ ਚੌਪ ਕਰ ਲਿਆ ਵਾ। ਤੇ ਜਿਹੜੇ ਅਸੀਂ ਮਗਜ ਲਏ ਸੀ ਨਾ, ਡਰਾਈ ਰੋਸਟ ਕਰਕੇ ਰੱਖੇ ਸੀ, ਇਹ ਮਗਜ ਥੋੜ੍ਹੇ ਜਿਹੇ ਮੈਂ ਇਸ ਤਰ੍ਹਾਂ ਕੱਢ ਰਹੀ ਹਾਂ ਡਰਾਈ ਫਰੂਟਸ ਦੇ ਨਾਲ ਅਲੱਗ ਤੋਂ। ਇਹਨਾਂ ਨੂੰ ਅਸੀਂ ਗ੍ਰਾਈਂਡ ਨਹੀਂ ਕਰਾਂਗੇ, ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਇੱਦਾਂ ਹੀ ਪਾਵਾਂਗੇ, ਹੈ ਨਾ, ਲੱਡੂਆਂ ਦੇ ਵਿੱਚ। ਤੁਸੀਂ ਚਾਹੋ ਤਾਂ ਸਾਰਿਆਂ ਨੂੰ ਡਰਾਈ ਰੋਸਟ ਕਰ ਸਕਦੇ, ਪਰ ਆਪਾਂ ਦੇਖਦੇ ਆ ਨਾ ਕਿ ਜਿਹੜੀ ਮਾਰਕੀਟ 'ਚ ਪੰਜੀਰੀ ਲੱਡੂ ਬਣਦੇ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਸਾਨੂੰ ਮਗਜ ਜਿਹੜੇ ਆ ਉਹ ਓਪਨ ਮਿਲਦੇ ਆ ਤਾਂ ਉਹ ਵਧੀਆ ਲੱਗਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਥੋੜ੍ਹੇ ਜਿਹੇ ਬਾਹਰ ਕੱਢ ਲਏ ਆ। ਤੇ ਇੱਕ ਚਮਚ ਦੇ ਕਰੀਬ, ਇੱਕ ਵੱਡਾ ਚਮਚ ਕਹਿ ਲਓ, ਦੋ ਛੋਟੇ ਚਮਚ ਆ, ਇਹ ਲਈ ਆ ਜੀ ਗੂੰਦ, ਪੰਜੀਰੀ ਵਾਲੀ ਗੂੰਦ ਆ। ਤੇ ਇਹਨੂੰ ਅਸੀਂ ਘਿਓ ਦੇ ਵਿੱਚ ਭੁੰਨ ਲਵਾਂਗੇ। ਇਸ ਤਰ੍ਹਾਂ ਇਹ ਬਿਲਕੁਲ ਫੁੱਲ ਜਾਣੀ ਚਾਹੀਦੀ ਹੈ। ਜੇ ਕੋਈ ਨਾ ਫੁੱਲੇ ਨਾ ਵਿੱਚੋਂ, ਉਹਨੂੰ ਬਾਹਰ ਕੱਢ ਦਿਓ, ਉਹਨੂੰ ਐਡ ਨਾ ਕਰਿਓ। ਤੇ ਇਹਨੂੰ ਵੀ ਅਸੀਂ ਮਿਕਸੀ ਜਾਰ 'ਚ ਹੀ ਐਡ ਕਰ ਲਿਆ, ਨਾਲ ਹੀ ਆਪਾਂ ਸਾਰੀਆਂ ਚੀਜ਼ਾਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕਰ ਲਿਆ। ਇਹਨੂੰ ਅਸੀਂ ਦਰਦਰਾ ਜਿਹਾ ਰੋਸਟ ਕੀਤਾ, ਦਰਦਰਾ ਜਿਹਾ ਮਤਲਬ ਗ੍ਰਾਈਂਡ ਕੀਤਾ। ਤੁਸੀਂ ਚਾਹੋ ਤਾਂ ਇਹਨੂੰ ਪੂਰਾ ਪਾਊਡਰ ਬਣਾ ਲਓ। ਤੇ ਇਸ ਦੇ ਬਾਅਦ ਮੈਂ ਲਿਆ ਜੀ ਦੇਸੀ ਘਿਓ। ਜਿੰਨਾ ਤੁਹਾਡਾ ਆਟਾ ਹੈ ਓਨਾ ਦੇਸੀ ਘਿਓ ਲੱਗ ਜਾਏਗਾ, ਪੂਰਾ ਵੱਧ ਹੀ ਲੱਗ ਜਾਏਗਾ, ਇਹਦੇ ਵਿੱਚ ਘੱਟ ਨਹੀਂ ਲੱਗੇਗਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅੱਧੀ ਕੌਲੀ ਬੇਸਣ ਦੀ ਐਡ ਕੀਤੀ ਹੈ। ਬੇਸਣ ਭੁੰਨ ਲਵਾਂਗੇ, ਕਿਉਂਕਿ ਬੇਸਣ ਜਿਹੜਾ ਹੈ ਉਹ ਥੋੜ੍ਹਾ ਜਿਹਾ ਠੰਡਾ ਹੁੰਦਾ ਹੈ ਤਾਂ ਚੀਜ਼ਾਂ ਨੂੰ ਮਤਲਬ ਤਾਸੀਰ ਨੂੰ ਬੈਲੈਂਸ ਕਰ ਦਿੰਦਾ ਵਾ। ਇਸ ਕਰਕੇ ਮੈਂ ਥੋੜ੍ਹਾ ਬੇਸਣ ਪਾ ਰਹੀ ਹਾਂ। ਦੋ ਕੌਲੀਆਂ ਮੈਂ ਕਣਕ ਦਾ ਆਟਾ ਯੂਜ਼ ਕਰ ਰਹੀ ਹਾਂ ਤੇ ਢਾਈ ਕੌਲੀਆਂ ਦੇ ਕਰੀਬ ਹੋ ਗਿਆ। ਇੰਨਾ ਤੁਹਾਡਾ ਘਿਓ ਤੁਸੀਂ ਮੰਨ ਕੇ ਚੱਲੋ ਇਹਦੇ ਵਿੱਚ ਆਰਾਮ ਨਾਲ ਲੱਗ ਜਾਏਗਾ। ਤੇ ਘਿਓ ਮੈਂ ਥੋੜ੍ਹਾ ਥੋੜ੍ਹਾ ਕਰਕੇ ਨਾਲ ਐਡ ਕਰ ਰਹੀ ਹਾਂ। ਆਟੇ ਨੂੰ ਅਸੀਂ ਆਟੇ ਤੇ ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਜਦੋਂ ਇਹਦੇ ਵਿੱਚ ਪੂਰਾ ਸੁਨਹਿਰੀ ਕਲਰ ਆ ਜਾਊਗਾ ਉਦੋਂ ਤੱਕ ਭੁੰਨਦੇ ਜਾਵਾਂਗੇ, ਥੋੜ੍ਹਾ ਥੋੜ੍ਹਾ ਘਿਓ ਨਾਲ ਐਡ ਕਰਦੇ ਜਾਵਾਂਗੇ। ਇਸ ਤਰ੍ਹਾਂ ਇੱਕ ਵਧੀਆ ਕਲਰ ਜਿਹੜਾ ਹੈ ਇੱਥੇ ਆਉਣਾ ਜ਼ਰੂਰੀ ਹੈ, ਜਿਵੇਂ ਕਿ ਲਾਈਟ ਬਰਾਊਨ ਜਿਹਾ ਕਲਰ ਆ ਜਾਵੇ ਨਾ, ਉਦੋਂ ਤੱਕ ਤੁਸੀਂ ਆਟੇ ਨੂੰ ਭੁੰਨਦੇ ਰਹਿਣਾ। ਤਕਰੀਬਨ ਵੀਹ ਪੱਚੀ ਮਿੰਟ ਆਰਾਮ ਨਾਲ ਲੱਗ ਜਾਂਦੇ ਆ। ਸਲੋ ਫਲੇਮ ਦੇ ਉੱਪਰ ਭੁੰਨਿਓ। ਜਦੋਂ ਤੁਹਾਡਾ ਆਟਾ ਬਿਲਕੁਲ ਭੁੰਨਿਆ ਗਿਆ, ਫਿਰ ਇਹਦੇ ਵਿੱਚ ਆਪਾਂ ਐਡ ਕਰ ਦਿਆਂਗੇ ਜਿਹੜੇ ਕੱਟੇ ਹੋਏ ਡਰਾਈ ਫਰੂਟਸ ਆ ਤੇ ਨਾਲ ਹੀ ਜਿਹੜੇ ਗ੍ਰਾਈਂਡ ਕਰਕੇ ਰੱਖੇ ਸੀਗੇ, ਉਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਹਜੇ ਜਿਹੜਾ ਆਟਾ ਹੈ ਉਹ ਬਹੁਤ ਗਰਮ ਆ ਤੇ ਜਿਵੇਂ ਇਹਦੇ ਵਿੱਚ ਨਾ ਸਾਰੀਆਂ ਚੀਜ਼ਾਂ ਆਰਾਮ ਨਾਲ ਮਿਕਸ ਹੋ ਜਾਣੀਆਂ। ਇੱਕ ਚਮਚ ਦੇ ਕਰੀਬ ਮੈਂ ਇਹਦੇ 'ਚ ਸੌਂਠ ਪਾਊਡਰ ਜਾਂ ਅਦਰਕ ਦਾ ਪਾਊਡਰ ਵੀ ਐਡ ਕੀਤਾ, ਫਲੇਵਰ ਵੀ ਵਧੀਆ ਦਿੰਦਾ ਹੈ ਤੇ ਹੈਲਦੀ ਵੀ ਹੁੰਦਾ ਵਾ। ਤੇ ਇਹਨੂੰ ਮਿਕਸ ਕਰ ਲਾਂਗੇ। ਇੱਥੇ ਤੁਸੀਂ ਹੁਣ ਮਿੱਠਾ ਐਡ ਕਰਨਾ, ਪਰ ਮਿੱਠਾ ਗਰਮ ਗਰਮ ਦੇ ਵਿੱਚ ਐਡ ਨਾ ਕਰਿਓ, ਜਦੋਂ ਇਹ ਕੋਸਾ ਜਿਹਾ ਰਹਿ ਗਿਆ ਨਾ ਉਦੋਂ ਐਡ ਕਰਿਓ। ਮਿੱਠੇ ਦੇ ਲਈ ਮੈਂ ਸ਼ੱਕਰ ਦੀ ਵਰਤੋਂ ਕਰ ਰਹੀ ਹਾਂ, ਤੁਸੀਂ ਦੇਸੀ ਖੰਡ ਜਾਂ ਬੂਰਾ ਖੰਡ ਵੀ ਵਰਤ ਸਕਦੇ ਹੋ। ਇਹ ਮੈਂ ਦੋ ਕੌਲੀਆਂ ਸ਼ੱਕਰ ਲਈ ਆ, ਪਰ ਦੋ ਕੌਲੀਆਂ ਮੈਨੂੰ ਮਿੱਠਾ ਜ਼ਿਆਦਾ ਲੱਗਿਆ, ਸਿਰਫ ਮੈਂ ਸਵਾ ਕੌਲੀ ਦੇ ਕਰੀਬ ਸ਼ੱਕਰ ਇਹਦੇ ਵਿੱਚ ਪਾਈ ਆ ਤੇ ਸਵਾ ਕੌਲੀ ਸ਼ੱਕਰ ਦਾ ਮਿੱਠਾ ਜਿਹੜਾ ਹੈ ਉਹ ਮਤਲਬ ਠੀਕ ਆ, ਨਾ ਤਾਂ ਬਹੁਤ ਘੱਟ ਆ ਨਾ ਹੀ ਬਹੁਤ ਜ਼ਿਆਦਾ ਤੇਜ਼ ਆ। ਤੁਸੀਂ ਚਾਹੋ ਤਾਂ ਦੋ ਕੌਲੀਆਂ ਐਡ ਕਰ ਸਕਦੇ ਹੋ। ਫਿਰ ਇਸ ਤਰ੍ਹਾਂ ਜਦੋਂ ਇਹ ਕੋਸਾ ਜਿਹਾ ਰਹਿ ਗਿਆ, ਤੁਸੀਂ ਹੱਥ ਦੇ ਨਾਲ ਲੱਡੂ ਵੱਟ ਕੇ ਦੇਖ ਲੈਣੇ ਆ ਕਿ ਲੱਡੂ ਬਣ ਰਹੇ ਆ ਜਾਂ ਨਹੀਂ। ਜੇ ਨਹੀਂ ਬਣ ਰਹੇ ਨਾ ਲੱਡੂ, ਤੁਹਾਡਾ ਮਿਕਸਚਰ ਡਰਾਈ ਹੋ ਗਿਆ। ਕਈ ਵਾਰੀ ਕੀ ਹੁੰਦਾ ਕਿ ਡਰਾਈ ਫਰੂਟਸ ਥੋੜ੍ਹੇ ਵੱਧ ਪੈ ਜਾਂਦੇ ਆ ਤਾਂ ਉਹਦੇ ਨਾਲ ਇਹ ਘਿਓ ਦੀ ਕੁਆਂਟਿਟੀ ਘੱਟ ਜਾਂਦੀ ਆ। ਤਾਂ ਕਰਕੇ ਤੁਸੀਂ ਕੀ ਕਰਨਾ ਹੈ ਕਿ ਇਹਦੇ ਵਿੱਚ ਘਿਓ ਗਰਮ ਕਰਕੇ ਐਡ ਕਰ ਲਿਓ ਜਦੋਂ ਤੱਕ ਤੁਹਾਡੇ ਇਸ ਤਰ੍ਹਾਂ ਲੱਡੂ ਜਿਹੜੇ ਆ ਉਹ ਬਣਨ ਨਾ ਲੱਗ ਜਾਣ। ਤੇ ਇਸ ਤਰ੍ਹਾਂ ਬਹੁਤ ਈਜ਼ੀਲੀ ਫਿਰ ਇਹਦੇ ਲੱਡੂ ਜਿਹੜੇ ਆ ਉਹ ਬਣ ਜਾਂਦੇ ਆ, ਕੋਈ ਬਹੁਤ ਜ਼ਿਆਦਾ ਮਤਲਬ ਔਖਾ ਨਹੀਂ ਹੁੰਦਾ ਗਾ। ਜੇ ਤੁਸੀਂ ਇਹਦੇ 'ਚ ਚਾਸ਼ਨੀ ਬਣਾ ਕੇ ਐਡ ਕਰੋ, ਕਈ ਲੋਕ ਚਾਸ਼ਨੀ ਬਣਾ ਕੇ ਐਡ ਕਰਦੇ ਆ, ਤਾਂ ਉਹਨੂੰ ਤੁਸੀਂ ਲੰਬੇ ਟਾਈਮ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ ਜਾਂ ਉਹ ਹਾਰਡ ਵੀ ਹੋ ਜਾਂਦੇ ਕਈ ਵਾਰੀ। ਪਰ ਇਸ ਤਰ੍ਹਾਂ ਘਰ ਦੇ ਵਿੱਚ ਬਣੇ ਹੋਏ ਇਹ ਪੰਜੀਰੀ ਲੱਡੂ ਨਾ ਬਿਲਕੁਲ ਹਾਰਡ ਨਹੀਂ ਹੁੰਦੇ, ਬਹੁਤ ਹੀ ਨਰਮ ਮੁਲਾਇਮ ਰਹਿੰਦੇ ਆ। ਠੰਡੇ ਹੋਣ ਦੇ ਬਾਅਦ ਵੀ ਇਹ ਲੱਡੂ ਇਸੇ ਤਰ੍ਹਾਂ ਹੀ ਬਣੇ ਰਹਿਣਗੇ। ਇਸ ਤਰ੍ਹਾਂ ਦੇਖੋ ਮੈਂ ਸਾਰੇ ਲੱਡੂ ਬਣਾ ਲਏ ਆ, ਕਿੰਨੇ ਵਧੀਆ ਲੱਗ ਰਹੇ ਆ ਨਾ ਮਾਰਕੀਟ ਸਟਾਈਲ ਦੇ, ਘਰ ਦੇ ਵਿੱਚ ਬਣੇ ਕੋਈ ਕਹਿ ਨਹੀਂ ਸਕਦਾ। ਇਹਨਾਂ ਨੂੰ ਕੈਰੀ ਕਰਨਾ ਵੀ ਬਹੁਤ ਆਸਾਨ ਹੈ, ਤੁਸੀਂ ਟਰੈਵਲ ਕਰ ਰਹੇ ਹੋ, ਬਹੁਤ ਈਜ਼ੀਲੀ ਦੋ ਲੱਡੂ ਟਿਫਨ 'ਚ ਪਾ ਕੇ ਤੇ ਚਾਹ ਦਾ ਕੱਪ ਲਿਜਾ ਕੇ ਤੁਸੀਂ ਇਸ ਨੂੰ ਕਿਤੇ ਵੀ ਖਾਣਾ ਮਤਲਬ ਖਾ ਸਕਦੇ ਹੋ, ਤੁਹਾਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ। ਤੇ ਨਰਮ ਮੁਲਾਇਮ ਤਾਂ ਇਹ ਬਣੇ ਹੀ ਹੋਏ ਆ, ਠੰਡੇ ਹੋਣ ਦੇ ਬਾਅਦ ਵੀ ਇਸੇ ਤਰ੍ਹਾਂ ਹੀ ਸੌਫਟ ਰਹਿਣਗੇ ਤੇ ਬਣਾਉਣੇ ਬਹੁਤ ਆਸਾਨ ਹੈ। ਲੰਬੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਸਟੋਰ ਕਰਨ ਦੇ ਲਈ ਵੀ ਤੁਹਾਨੂੰ ਇਹਨੂੰ ਫਰਿੱਜ 'ਚ ਰੱਖਣ ਦੀ ਜ਼ਰੂਰਤ ਨਹੀਂ ਹੈ, ਬਾਹਰ ਹੀ ਤੁਸੀਂ ਪੰਜੀਰੀ ਵਾਂਗੂ ਇਹਨੂੰ ਰੱਖ ਸਕਦੇ ਹੋ।
ਤੇ ਖਾਣੇ ਦਾ ਫਿਰ ਤੁਹਾਨੂੰ ਪਤਾ ਹੀ ਹੈ ਕਿੰਨੇ ਸੌਖੇ ਆ ਇਹ ਤੇ ਟੇਸਟੀ। ਤਾਂ ਤੁਸੀਂ ਖੁਦ ਇਸ ਰੈਸਪੀ ਨੂੰ ਇੱਕ ਵਾਰ ਬਣਾ ਲਿਆ ਨਾ, ਤਾਂ ਤੁਸੀਂ ਵਾਰ-ਵਾਰ ਪੰਜੀਰੀ ਲੱਡੂ ਬਣਾਓਗੇ, ਦੂਸਰੀ ਪੰਜੀਰੀ ਬਣਾਉਣੀ ਭੁੱਲ ਜਾਓਗੇ। ਬਸ ਇਹਦੇ ਵਿੱਚ ਇੰਨਾ ਹੀ ਹੈ ਕਿ ਇਹ 'ਚ ਘਿਓ ਜ਼ਿਆਦਾ ਕੁਆਂਟਿਟੀ 'ਚ ਲੱਗਦਾ ਹੈ ਪੰਜੀਰੀ ਨਾਲੋਂ। ਪੰਜੀਰੀ ਨੂੰ ਅਸੀਂ ਥੋੜ੍ਹਾ ਜਿਹਾ ਡਰਾਈ ਰੱਖ ਲੈਂਦੇ ਹਾਂ, ਪਰ ਇਹਨਾਂ ਨੂੰ ਕਿਉਂਕਿ ਲੱਡੂ ਬਣਾਉਣੇ ਹੁੰਦੇ ਆ ਤਾਂ ਇਸ ਕਰਕੇ ਪ੍ਰੋਪਰ ਘਿਓ ਜਿਹੜਾ ਹੈ ਉਹ ਹੋਣਾ ਜ਼ਰੂਰੀ ਆ। ਇਸ ਤਰ੍ਹਾਂ ਦੇਖੋ, ਮੈਂ ਤੁਹਾਡੇ ਸਾਹਮਣੇ ਨਾ ਇੱਕ ਲੱਡੂ ਤੋੜ ਵੀ ਦਿੱਤਾ ਤੇ ਮੁੜ ਕੇ ਮੈਂ ਤੁਹਾਨੂੰ ਇਹਨੂੰ ਬਾਈਂਡ ਕਰਕੇ ਵੀ ਦਿਖਾ ਦਿੰਦੀ ਆ ਕਿ ਇਹ ਇਸੇ ਤਰ੍ਹਾਂ ਹੀ ਬਾਈਂਡ ਹੋ ਜਾਂਦਾ। ਇੰਨੇ ਨਰਮ ਸਾਡੇ ਲੱਡੂ ਜਿਹੜੇ ਆ ਉਹ ਬਣ ਕੇ ਤਿਆਰ ਹੋਏ ਆ। ਤੇ ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ ਤੇ ਮੇਰੇ ਨਾਲ ਆਪਣਾ ਫੀਡਬੈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਹੈ ਨਾ। ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਣਾ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।